ਦਿਲਾਲਾਵਾੜ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਦੇ ਵੱਲੋਂ ਅੱਜ ਕੀਤੀ ਗਈ ਬੱਸ ਸਟੈਂਡ ਤੇ ਚੈਕਿੰਗ ਉਹਨਾਂ ਦੇ ਨਾਲ ਅੰਗਰੇਜ਼ ਸਿੰਘ ਐਸਐਚ ਵੀ ਨਾਲ ਸੀ ਪੂਰੀ ਟੀਮ ਦੇ ਨਾਲ ਕੀਤੀ ਗਈ ਬੱਸ ਸਟੈਂਡ ਤੇ ਚੈਕਿੰਗ ਸਵਾਰੀਆਂ ਦੀ ਵੀ ਬੈਗ ਚੈੱਕ ਕੀਤੇ ਗਏ ਵਹੀਕਲ ਵੀ ਚੈੱਕ ਕੀਤੇ ਗਏ ਜਾਂਦੇ ਆ ਡੀਐਸਪੀ ਦੇ ਕੋਲੋਂ ਕਿਸ ਮੁੱਦੇ ਨੂੰ ਲੈ ਕੇ ਇੱਥੇ ਚੈਕਿੰਗ ਕੀਤੀ ਵੀ ਕਰਦੇ ਆ ਗੱਲਬਾਤ ਡੀਐਸਪੀ ਜਨਬੀ ਸਮੇਂ-ਸਮੇਂ ਤੇ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਡੀਏਜੀ ਸਾਹਿਬ ਔਰ ਮਾਨਯੋਗ SSP ਸਾਹਿਬ ਵੱਲੋਂ ਜਿਹੜਾ ਕਾਸੋ ਆਪਰੇਸ਼ਨ ਦਾ ਸਾਨੂੰ ਨਿਰਦੇਸ਼ ਮਿਲਦੇ ਰਹਿੰਦੇ ਨੇ ਆ ਉਹਦੇ ਤਹਿਤ ਹੀ ਅੱਜ ਜਿਹੜਾ ਇਹ ਅਸੀਂ 12 ਤੋਂ ਇੱਕ ਜਿਹੜਾ ਕਾਸੋ ਆਪਰੇਸ਼ਨ ਜਿਹੜਾ ਚਲਾਇਆ ਅਸੀਂ ਆ ਉਹਦੇ ਵਿੱਚ ਸਾਨੂੰ ਟਾਰਗੇਟ ਦਿੱਤੇ ਜਾਂਦੇ ਨੇ ਬੱਸਾਂ ਦੇ ਕੋਈ ਕਾਰਾਂ ਚੈੱਕ ਕਰਨੀਆਂ ਜਾਂ ਕੋਈ ਹੋਰ ਪਲੇਸ ਬੱਸ ਸਟੈਂਡ ਆ ਰੇਲਵੇ ਸਟੇਸ਼ਨ ਆ ਸੋ ਅਲੱਗ-ਅਲੱਗ ਟਾਰਗੇਟ ਮਿਲਦੇ ਰਹਿੰਦੇ ਉਹਦੇ ਤਹਿਤ ਹੀ ਅੱਜ ਜਿਹੜਾ ਅਸੀਂ ਏ ਬਸਤਾਂ ਨੂੰ ਚੱਕੀ ਤਾ ਜਾ ਰਹੀ ਹੈ ਚੈਕਿੰਗ ਦਾ ਜਾਣਦਾਰ ਕੋਈ ਛੁਪੀ ਚੀਜ਼ਾਂ ਬਰਾਮਦ ਹੋਈਆਂ ਨੇ ਜਾਂ ਕਿਸੇ ਦੀ ਗ੍ਰਫਤਾਰੀ ਵੀ ਹੋਈ ਹੈ ਨਹੀਂ ਹਾਲੇ ਤੱਕ ਚੈਕਿੰਗ ਅਸੀਂ ਕੀਤੀ ਆ ਆ ਦੇਖੋ ਜਿਹੜਾ ਕੋਈ ਸ਼ੱਕੀ ਹੋਊਗਾ ਅਸੀਂ ਰਾਉਂਡ ਅਪ ਕਰਕੇ ਉਹਨੂੰ ਥਾਣੇ ਪੁਸ਼ਗੀਸਲੀ ਲਿਜਾਵਾਂਗੇ ਹਾਲ ਦੀ ਘੜੀ ਤਾਂ ਕੋਈ ਨਹੀਂ ਸਾਹਮਣੇ ਆਇਆ ਇਸ ਤੋਂ ਇਲਾਵਾ ਜਿਹੜੇ ਕੋਈ ਬਾਈਕ ਸ਼ੱਕੀ ਸਾਨੂੰ ਦੇਖੇ ਨੇ ਉਹਦੇ ਬਾਰੇ ਜਿਹੜਾ ਇਹ ਠੇਕੇਦਾਰ ਆ ਉਹ ਲੜਕਾ ਜਿਹਨੇ ਠਿਕਾ ਲੈ ਰਿਆ ਆ ਉਹਨੂੰ ਪਛਾਣ ਕੀਤੀ ਗਈ ਆ ਉਹਨਾਂ ਦੇ ਵੀ ਅਸੀਂ ਬਕਾਇਦਾ ਆਈ ਕਾਰਡ ਜਾਂ ਕੋਈ ਹੋਰ ਉਹਨਾਂ ਦਾ ਆਧਾਰ ਕਾਰਡ ਜੋ ਵੀ ਹੈਗਾ ਉਹ ਲੈ ਕੇ ਉਹਨਾਂ ਨੂੰ ਅਸੀਂ ਵੈਰੀਫਾਈ ਕਰਾਂਗੇ ਡੀਐਸਪੀ ਸਾਹਿਬ ਆਈਸੀ ਨੂੰ ਸਾਨੂੰ ਕਹਿਗੇ ਨੇ ਠੀਕ ਹੈ ਸਰ ਉਹਦਾ ਨਾਮ ਤੇ ਨੰਬਰ ਲੈ ਲਿਓ ਠੀਕ ਕਿ ਮੈਨੂੰ ਦੱਸ ਦੇ ਚੈੱਕ ਮੈਂ ਐਪ ਤੇ ਕਰ ਲਵਾਂ ਬੜਾ ਬੜੀ ਦੇਰ ਦਾ ਮਿਲਦਾ ਸੀ ਹੈਨਾ ਇਹ ਕਿਹੜੇ ਮਲਾਜੰਦਾ ਕੀ ਨਾਮ ਉਹਦਾ ਨਾਮ ਨਹੀਂ ਪਤਾ ਜੀ ਤੇ ਫੇਰ ਅਗਲੇ ਐਵੇਂ ਤੈਨੂੰ ਕਹਿ ਦੇ ਕਿੱਥੋਂ ਦਾ ਹੋ ਇਹਨੇ ਤਾਂ ਨਹੀਂ ਪੁੱਛਿਆ ਉਹਦਾ ਆਈ ਕਾਰਡ ਚੈੱਕ ਕੀਤਾ ਸੀ ਗਵੰਤ ਨਾਮ ਪਤਾ ਨਹੀਂ ਤੇ ਕਾਕਾ ਅਗਲੀ ਵਾਰ ਆਵੇ ਉਹਨੂੰ ਕਹਿ ਦੇ ਮੈਨੂੰ ਡੀਐਸਪੀ ਸਾਹਿਬ ਕਾ ਕੇ ਗਏ ਆ ਤੁਸੀਂ ਤੁਹਾਡਾ ਨਾਮ ਤੇ ਮੋਬਾਈਲ ਨੰਬਰ ਦੇ ਦਿਓ ਕਾਈਡ ਦੀ ਫੋਟੋ ਕਰ ਦਿਓ ਫੋਟੋ ਕਰ ਦਿਓ